ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੋਣ ਲੱਗਿਆ ਵੱਡਾ ਇਕੱਠ, ਕਿਉਂਕਿ ਵਿਦਿਆਰਥੀਆਂ ਦੇ ਵੱਲੋਂ ਅੱਜ ਕਾਲ ਦਿੱਤੀ ਗਈ ਸੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵੱਡਾ ਇਕੱਠ ਕਰਨ ਦੀ, ਕਿਉਂਕਿ ਚੰਡੀਗੜ੍ਹ ਬਚਾਉਣ ਦੇ ਲਈ, ਮਾਫ ਕਰਨਾ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਚਾਉਣ ਦੇ ਲਈ ਮੋਰਚਾ ਚੱਲ ਰਿਹਾ, ਜੋ ਕੇਂਦਰ ਸਰਕਾਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸੈਨੇਟ ਭੰਗ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਤਾਂ ਉਸ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਵਿਦਿਆਰਥੀਆਂ ਦੇ ਵੱਲੋਂ। ਤਾਂ ਵਿਦਿਆਰਥੀਆਂ ਦੇ ਵੱਲੋਂ ਸਮਾਜ ਸੇਵੀਆਂ ਨੂੰ, ਕਿਸਾਨ ਆਗੂਆਂ ਨੂੰ ਅਪੀਲ ਕੀਤੀ ਸੀ ਕਿ ਤੁਸੀਂ ਸਾਡੇ ਧਰਨੇ ਦੇ ਵਿੱਚ ਪਹੁੰਚੋ, ਵੱਡੇ ਇਕੱਠ ਦੇ ਵਿੱਚ ਪਹੁੰਚੋ। ਤਾਂ ਜਿਸ ਤੋਂ ਬਾਅਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਭਾਰਤ ਦੀਆਂ ਕਿਸਾਨ ਦੀਆਂ ਜਥੇਬੰਦੀਆਂ, ਕਿਸਾਨ ਆਗੂ ਸਰਬਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਸਾਰਿਆਂ ਦੇ ਵੱਲੋਂ ਅਪੀਲ ਕੀਤੀ ਤੇ ਅੱਜ ਤੜਕਸਾਰ ਫਿਰ ਸਰਬਣ ਸਿੰਘ ਪੰਧੇਰ ਵੱਡੇ ਕਾਫਲਿਆਂ ਦੇ ਰੂਪ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਚੁੱਕਿਆ ਤੇ ਨਾਲ ਹਰਿਆਣੇ ਦੀਆਂ ਵੀ ਕੁਝ ਜਥੇਬੰਦੀਆਂ ਹੁਣ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪਹੁੰਚਣੀਆਂ ਸ਼ੁਰੂ ਹੋ ਰਹੀਆਂ। ਰਸਤੇ ਦੇ ਵਿੱਚ ਰੋਕਾਂ ਦਾ ਸਾਹਮਣਾ ਜ਼ਰੂਰ ਕਰਨਾ ਪਵੇਗਾ, ਪਰ ਕੀ ਕਿਸਾਨ ਜਥੇਬੰਦੀਆਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪਹੁੰਚ ਪਾਉਣਗੀਆਂ, ਇਹ ਸਮਾਂ ਦੱਸੇਗਾ। ਪਰ ਉਸ ਤੋਂ ਪਹਿਲਾਂ ਅਪੀਲ ਕੀ ਕੀਤੀ ਆ ਸਰਬਣ ਸਿੰਘ ਪੰਧੇਰ ਦੇ ਵੱਲੋਂ, ਕਿੱਥੇ ਇਕੱਠੇ ਹੋ ਰਹੇ ਨੇ, ਕਿੰਨੇ ਵਜੇ ਪਹੁੰਚਣਾ, ਪੂਰੀ ਗੱਲਬਾਤ ਤੁਹਾਨੂੰ ਕਿਸਾਨ ਆਗੂ ਸਰਬਣ ਪੰਧੇਰ ਦੀ ਜ਼ੁਬਾਨੀ।
ਜੀ ਕੀ ਫਤਿਹ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਅੱਜ ਹੰਗਾਮੀ ਮੀਟਿੰਗ ਕੀਤੀ ਗਈ ਔਰ ਮੀਟਿੰਗ ਦੇ ਵਿੱਚ ਜਿਹੜਾ ਪੰਜਾਬ ਯੂਨੀਵਰਸਿਟੀ ਤੇ ਸੈਂਟਰ ਦਾ ਹਮਲਾ, ਉਹਦੇ ਖਿਲਾਫ ਨੌਜਵਾਨਾਂ ਦੇ ਲੱਗੇ ਹੋਏ ਧਰਨੇ ਦੇ ਹੱਕ ਦੇ ਵਿੱਚ ਦਸ ਤਰੀਕ ਨੂੰ ਜਿਹੜਾ ਇਕੱਠ ਬੁਲਾਇਆ ਗਿਆ ਨੌਜਵਾਨਾਂ ਵੱਲੋਂ, ਨੌਜਵਾਨ ਤੇ ਵਿਦਿਆਰਥੀ ਜਥੇਬੰਦੀਆਂ ਵੱਲੋਂ, ਉਹਦੇ ਹੱਕ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਦਸ ਤਰੀਕ ਨੂੰ ਜਿਹੜਾ ਭਰਵਾਂ ਇਕੱਠ ਕਰਕੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੌਜਵਾਨਾਂ ਦੀ ਇਸ ਮੰਗ ਦੇ ਹੱਕ ਦੇ ਵਿੱਚ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਪਹੁੰਚੇਗਾ ਤਾਂ ਕਿ ਸਰਕਾਰ ਦੇ ਇਹਨਾਂ ਮਨਸੂਬਿਆਂ ਨੂੰ ਫੇਲ ਕੀਤਾ ਜਾ ਸਕੇ। ਆਓ ਸਾਰੇ ਇੱਕ ਇਸ ਹੱਕ ਸੱਚ ਦੀ ਲੜਾਈ ਦੇ ਵਿੱਚ ਨੌਜਵਾਨਾਂ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਕਿਸਾਨ ਮਜ਼ਦੂਰ ਮੋਰਚਾ ਪੰਜਾਬ ਤੇ ਹਰਿਆਣਾ ਚੈਪਟਰ ਦੀ ਜਿਹੜੀ ਮੀਟਿੰਗ ਆ, ਉਹ ਸੱਤ ਨਵੰਬਰ ਨੂੰ ਚੰਡੀਗੜ੍ਹ ਕਿਸਾਨ ਭਵਨ ਵਿੱਚ ਕੀਤੀ ਜਾਵੇਗੀ, ਜਿਹਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਅਹਿਮ ਮੁੱਦੇ ਨੇ ਜਿਹੜਾ ਜਿਨ੍ਹਾਂ ਤੇ ਚਰਚਾ ਹੋਵੇਗੀ ਕਿਸਾਨਾਂ ਮਜ਼ਦੂਰਾਂ ਨਾਲ ਜੁੜੇ ਹੋਏ। ਉੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਜਿਹੜਾ ਅੰਦੋਲਨ ਚੱਲ ਰਿਹਾ, ਜਿਹਦਾ ਸੈਨੇਟ ਸਿੰਡੀਕੇਟ ਭੰਗ ਕਰ ਦਿੱਤਾ ਗਿਆ ਵਾ ਔਰ ਜਿਹਦੇ ਤੇ ਕੇਂਦਰ ਜਿਹੜਾ ਉਹ ਕਬਜ਼ਾ ਕਰਨਾ ਚਾਹੁੰਦਾ, ਉੱਤੇ ਵੀ ਚਰਚਾ ਕਰਾਂਗੇ। ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਆ ਰਿਹਾ, ਉਹਨੂੰ ਗਾਹਾਂ ਜਾ ਕੇ ਕਿਵੇਂ ਨਿਬੇੜਨਾ ਹੈਗਾ, ਔਰ ਸ਼ੰਭੂ ਖਨੌਰੀ ਤੇ ਜਿਹੜਾ ਪ੍ਰਹਾਰ ਕਰਕੇ ਪੰਜਾਬ ਤੇ ਕੇਂਦਰ ਸਰਕਾਰ ਨੇ ਮੋਰਚੇ ਪੁੱਟੇ ਸੀ, ਉਹਦਾ ਬਕਾਇਆ ਕਿਵੇਂ ਲੈਣਾ ਤੇ ਹੋਰ ਹੋਰ ਅਹਿਮ ਮੁੱਦੇ ਉਹਦੇ ਵਿੱਚ ਵਿਚਾਰੇ ਜਾਣਗੇ। ਔਰ ਅਸੀਂ ਪੂਰੀ ਤਰ੍ਹਾਂ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਸਮਰਥਨ ਕਰਦੇ ਹਾਂ। ਬਹੁਤ ਵੱਡਾ ਅੰਦੋਲਨ ਹੈ, ਉਹਨਾਂ ਨੂੰ ਡਟੇ ਰਹਿਣਾ ਚਾਹੀਦਾ ਔਰ ਹਰ ਤਰ੍ਹਾਂ ਦਾ ਜਿਸ ਕਿਸਮ ਦੀ ਵੀ ਮਦਦ ਦੀ ਲੋੜ ਹੋਊਗੀ, ਉਹਨਾਂ ਦੀ ਮਦਦ ਕੀਤੀ ਜਾਊਗੀ। ਧੰਨਵਾਦ।
ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਕਿ ਵਿਦਿਆਰਥੀਆਂ ਦੇ ਵੱਲੋਂ ਕਾਲ ਦਿੱਤੀ ਗਈ ਸੀ, ਤਾਂ ਉਸ ਕਾਲ ਦੇ ਮੁਤਾਬਿਕ ਅੱਜ ਅਸੀਂ ਉਹਨਾਂ ਦਾ ਸਾਥ ਦੇਣ ਦੇ ਲਈ ਪਹੁੰਚ ਰਹੇ ਹਾਂ, ਕਿਉਂਕਿ ਮਸਲਾ ਇਕੱਲਾ ਵਿਦਿਆਰਥੀਆਂ ਦਾ ਨਹੀਂ, ਇਸ ਵਿਦਿਆਰਥੀਆਂ ਦੇ ਮਸਲੇ ਦੇ ਨਾਲ ਹੋਰ ਕਈ ਮਸਲੇ ਜੁੜੇ ਹੋਏ ਨੇ। ਸਰਕਾਰਾਂ ਦਬਾਉਣ ਦੀਆਂ ਕੋਸ਼ਿਸ਼ਾਂ ਜ਼ਰੂਰ ਕਰਦੀਆਂ ਨੇ, ਪਰ ਜਦੋਂ ਕੋਈ ਵੱਡਾ ਇਕੱਠ ਹੋਵੇ, ਵੱਡਾ ਅੰਦੋਲਨ ਚੱਲੇ, ਫਿਰ ਸਰਕਾਰਾਂ ਨੂੰ ਝੁਕਣਾ ਜ਼ਰੂਰ ਪੈਂਦਾ। ਜਿਸ ਤਰੀਕੇ ਦੇ ਨਾਲ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਕਿਸਾਨਾਂ ਦੇ ਵੱਲੋਂ ਅੰਦੋਲਨ ਕਰਕੇ ਖੇਤੀ ਕਾਨੂੰਨ ਰੱਦ ਕਰਵਾਏ ਸੀ, ਉਸੇ ਤਰੀਕੇ ਦੇ ਨਾਲ ਹੁਣ ਕਹਿੰਦੇ ਸਰਕਾਰਾਂ ਨੂੰ ਝੁਕਣਾ।